ਬਾਈ ਮੈਟਰ ਸੀਗਾ, ਗੱਡੀ ਮੈਂ ਸਮਾਨ ਲੈਣ ਆਇਆ ਸੀਗਾ ਜੀ, ਤੇ ਇੱਥੇ ਗੱਡੀ ਖੜੀ ਸੀਗੀ ਜੀ ਮੇਰੀ, ਤੇ ਮੈਨੂੰ ਨਹੀਂ ਪਤਾ ਵਾਈਫ ਵਿੱਚ ਵਿੱਚ ਬੈਠੇ ਸੀਗੇ, ਤੇ ਬਸ ਉਨੀ ਦੇਰ ਨੂੰ ਕੋਈ ਬੰਦੇ ਚਾਰ ਆਏ, ਵਿੱਚ ਬੈਠੇ, ਉਹਨਾਂ ਨੇ ਮੂੰਹ ਫੜ ਲਿਆ ਵਾਈਫ ਦਾ, ਉਹਨਾਂ ਨੂੰ ਨਾਲ ਲੈ ਕੇ ਚੱਲੇ ਸੀਗੇ। ਤੇ ਉਨੀ ਦੇਰ ਨੂੰ ਮੈਂ ਮਗਰ ਦੇਖਿਆ ਤੋਂ ਦੇਖਿਆ ਤੇ ਮੈਂ ਫਟਾਫਟ ਟਾਕੀ ਖੋਲੀ ਤੇ ਆਪਦੀ ਵਾਈਫ ਨੂੰ ਖਿੱਚਿਆ ਬਾਹਰ ਨੂੰ, ਤੇ ਉਨੀ ਦੇਰ ਨੂੰ ਗੱਡੀ ਉਨੀ ਦੇਰ ਨੂੰ ਗੱਡੀ ਖਿੱਚ ਕੇ ਲੈ ਗਏ ਉਹ।
ਗੱਡੀ ਨੰਬਰ ਪਤਾ ਕਿੰਨਾ ਜੀ?
ਹਾਂ, ਪੀ ਬੀ ਬਾਈ ਐਚ ਬਾਹਠ ਜ਼ੀਰੋ ਨੌ, ਔਰ ਬੈਕ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਆ ਬੈਕ ਸ਼ੀਸ਼ੇ ਤੇ।
ਪੁਲਿਸ ਆ ਗਈ ਮੌਕੇ ਤੇ?
ਹਾਂਜੀ ਹਾਂਜੀ ਆ ਗਏ ਜੀ।
ਸੀਸੀ ਕੈਮਰੇ ਦੀ ਭਾਲ ਚੱਲ ਰਹੀ ਹੈ?
ਹਾਂਜੀ ਹਾਂਜੀ ਹਾਂਜੀ।
ਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮੀ ਹੈ।
ਸਿਮੀ, ਕੀ ਹੋਇਆ ਕੀ ਸੀ, ਕੀ ਮੈਟਰ ਕੀ ਸੀ ਪੂਰਾ?
ਅਸੀਂ ਇੱਥੇ ਗੱਡੀ ਰੋਕੀ ਹੈ ਜਿਵੇਂ ਐਜ਼ ਯੂਜੂਅਲ ਹਮੇਸ਼ਾ ਦਵਾਈ ਵਾਸਤੇ ਮੋਦੀ ਖਾਨੇ ਤੋਂ ਕਹਿੰਦੇ ਦਵਾਈ, ਤੇ ਇੱਥੋਂ ਕਹਿੰਦੇ ਕੁਝ ਖਾ ਲੈਂਦੇ ਆ।
ਦਵਾਈ ਲੈਣ
ਉਹਨਾਂ ਨੇ ਦਵਾਈ ਖਾਧੀ ਸੀ ਤੇ ਰੋਕੀ ਹੈ, ਜਸਟ ਹਜੇ ਨਿਕਲੇ ਹੀ ਆ ਤੇ ਉਹਨਾਂ ਦੀ ਪਿੱਠ ਸੀਗੀ ਤੇ ਗੱਡੀ ਨਾਰਮਲੀ ਇਦਾਂ ਹੀ ਹਮੇਸ਼ਾ ਹੀ ਹੁੰਦਾ ਹੈ।
ਨਾਲੇ
ਚਾਰ ਮੁੰਡੇ ਆਏ, ਤਿੰਨ ਸੀ ਮੈਨੂੰ ਲੱਗਦਾ, ਤਿੰਨ ਸੀਗੇ, ਤਿੰਨ ਮੁੰਡੇ ਆਏ ਤੇ ਉਹਨਾਂ ਨੇ ਇੱਕਦਮ ਗੱਡੀ ਦਾ ਸ਼ੀਸ਼ਾ, ਨਸ਼ੇੜੀ ਟਾਈਪ ਸੀਗੇ ਪੂਰੇ ਹੀ, ਤੇ ਉਹਨਾਂ ਨੇ ਮਤਲਬ ਮੈਨੂੰ ਵੀ ਵਿੱਚ ਹੀ ਅਹ, ਕਰ ਲਿਆ। ਮੈਂ ਇਦਾਂ ਦਾ ਕਿਹਾ, ਗਿੰਨੀ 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 ਗਿੰਨੀ, ਉਹਨਾਂ ਨੇ ਲੋਕ ਕਰਨ ਦੀ ਕੋਸ਼ਿਸ਼ ਕੀਤੀ, ਗਿੰਨੀ ਗਿੰਨੀ, ਉਹ ਤਾਂ ਬਹੁਤ ਭੱਜ ਚੱਲਿਆ ਸੀ।
ਗੱਡੀ ਬੰਦ ਲੌਕ ਕਰ ਲਈ ਅੰਦਰੋਂ।
ਮੇਰੇ ਹਸਬੰਡ ਨੇ ਮੈਨੂੰ ਉਹਨੇ ਇਦਾਂ ਦੇਖ ਲਿਆ, ਰੱਬ ਵੱਲੋਂ ਉਹਨਾਂ ਨੇ ਮੈਨੂੰ ਪੂਰੀ ਜੋਸ਼ ਨਾਲ ਬਾਹਰ ਖਰੀਸ ਲਿਆ। ਉਹ ਤਾਂ ਗੱਡੀ ਲੱਤਾਂ ਦੀ ਚੜਾ ਦੇਣੀ ਸੀ ਸਾਡੇ ਦੋਨਾਂ ਦੇ।
ਕਿਹੜੀ ਜਗ੍ਹਾ ਹੋਈ ਹੈ ਲੁੱਟ?
ਇਹੀ ਜਗ੍ਹਾ ਤੇ ਜਿੱਥੇ ਖੜੇ ਆ,
ਕੈਂਪ 'ਚ
ਕਿਹੜੀ, ਚੌਧਰੀ ਕੰਪਲੈਕਸ ਦੇ ਕੋਲ?
ਇਹੀ ਜਗ੍ਹਾ ਤੇ।
ਮੋਦੀ ਕੰਪਲੈਕਸ। ਹਾਂ, ਮੋਦੀ।
ਮੋਦੀ ਕੰਪਲੈਕਸ ਅੱਗੇ ਹੈ ਮੈਡਮ, ਚੌਧਰੀ ਕੰਪਲੈਕਸ।
ਹੂੰ, ਇਹ ਕੀ ਆ?
ਹਾਂਜੀ, ਇੱਥੇ ਇੱਥੇ।
ਚੌਧਰੀ ਕੰਪਲੈਕਸ ਸਾਨੂੰ ਨਹੀਂ ਪਤਾ।
ਤੇ ਕੋਈ ਸੀਸੀ ਕੈਮਰੇ ਦੀ ਭਾਲ ਹੋਈ ਹੈ?
ਹਾਂਜੀ।
ਹੁਣ ਕਰ ਰਹੇ ਆ, ਕਰ ਰਹੇ ਆ, ਉਧਰ ਹੀ ਬੁਲਾ ਰਹੇ ਆ, ਤਾਂ ਹੀ ਕਹਿੰਦੇ
ਆਧਾਰ
ਅੱਛਾ ਭਾਈ, ਕਿ ਕਿਹੜੇ ਥਾਣੇ ਦਾ ਮਾਮਲਾ ਹੈ?
ਉਧਰ ਹੀ ਆ ਜਾਓ ਆ ਜਾਓ।
ਇਹ ਪੰਜ ਨੰਬਰ, ਇਹ ਪੰਮੀ ਪ੍ਰਧਾਨ ਜੀ ਆ ਸਾਡੇ ਗ੍ਰੀਨ ਫੀਲਡ ਦੇ,
ਕੋਚਰ ਮਾਰ।
ਹਾਂਜੀ ਹਾਂਜੀ,
ਉਹਨਾਂ ਦਾ ਬੇਟਾ ਸੀ, ਉਹਨਾਂ ਤੋਂ ਖੋਹ ਹੋਈ ਆ।
ਓਕੇ।
ਹਾਂ ਹਾਂ, ਇਹ ਉਹ ਸੀ ਆਪਣੇ ਆਈ ਟਵੰਟੀ।
ਤੇ ਗੱਡੀ ਕਿਹੜੀ ਸੀ ਵੀਰ ਜੀ? ਆਈ ਟਵੰਟੀ, ਕਿਹੜਾ ਮਾਡਲ ਦੀ ਪਤਾ ਕੋਈ?
ਹਾਂਜੀ, ਉਹ ਮਾਡਲ ਤਾਂ ਮੇਰੇ ਹਿਸਾਬ ਨਾਲ ਵਾਈਟ ਕਲਰ ਦੀ ਸੀ।
ਕਿਹੜੇ ਰੰਗ ਦੀ ਗੱਡੀ ਸੀ?
ਦੇਖੋ, ਬੱਚੇ ਘਰੋਂ ਆਏ ਆ ਦਵਾਈ ਲੈਣ ਵਾਸਤੇ ਔਰ ਦਵਾਈ ਲੈਣ ਲੱਗਿਆ ਉਹਨਾਂ ਨੇ ਕਿਹਾ ਵੀ ਇੱਥੋਂ ਇੱਕ ਤਾਂ ਪਹਿਲਾਂ ਉਹ ਨਾਲ ਮੋਦੀ ਦਵਾਖਾਨਾ, ਉਹ ਘਰ ਦੀ ਨੂੰ ਲਾਹ ਕੇ ਕਹਿੰਦੇ ਚੱਲ ਬੱਚਾ, ਉਹ ਨਾਲ ਘਰ ਵਾਲੀ ਹੈ, ਕਹਿੰਦੀ ਕੋਈ ਖਾ ਲਈਏ। ਉਹ ਖਾਣ ਦੇ ਚੱਕਰ 'ਚੋਂ ਗੱਡੀ ਇੱਥੇ ਖੜ੍ਹੀ ਕਰਕੇ ਚਲੇ ਗਈ, ਅਹ ਚਲੇ ਗਿਆ ਮੁੰਡਾ, ਤੇ ਉਹਦੀ ਜਿਹੜੀ ਗੱਡੀ ਦੇ ਵਿੱਚ ਉਹਦੀ ਵਾਈਫ ਬੈਠੀ ਸੀਗੀ।
ਹਾਂਜੀ ਹਾਂਜੀ।
ਉਹ ਉਹਨਾਂ ਨੇ ਦੇਖਿਆ ਵੀ ਇਹ ਮੁੰਡਾ ਘਰ ਗੱਡੀ ਚੋਂ ਨਿਕਲ ਗਏ, ਕਿਤੇ ਤਾੜ ਚੁਣਿਆ, ਉਹ ਨਾਲ ਮੋਦੀ ਦਵਾਖਾਨੇ ਦੇ ਚਲੇ ਗਿਆ। ਪਿੱਛੋਂ ਜਿਹੜੇ ਲੁਟੇਰੇ ਸੀਗੇ, ਜਿਹੜੇ ਤਿੰਨ ਚਾਰ ਜਿਹੜੇ ਸੀਗੇ, ਉਹਨਾਂ ਨੇ ਦੇਖਿਆ ਵੀ ਮੁ- ਮੁੰਡਾ ਉਧਰ ਗਿਆ ਤੇ ਚਾਬੀ ਇਹਦੇ ਕੋਲ ਸੀ, ਇਹਦਾ ਮੂੰਹ ਘੁੱਟ ਲਿਆ ਘਰ।
ਅੱਛਾ, ਕੋਈ ਉਹਨਾਂ ਕੋਲ ਹਥਿਆਰ ਵਗੈਰਾ ਵੀ ਸੀ?
ਉਹਦੇ ਕੋਲ ਹਥਿਆਰ ਜਿੱਥੋਂ ਤੱਕ ਇੱਥੋਂ ਬਾਹਰੋਂ ਪਤਾ ਲੱਗਾ ਕਿ ਉਹਦੇ ਕੋਲ ਰਿਵਾਲਵਰ ਹੈਗਾ ਸੀ।
ਰਿਵਾਲਵਰ ਹੈਗਾ ਸੀ?
ਹਾਂ, ਤੇ ਉਹ ਹੁਣ ਰਿਵਾਲਵਰ ਦੇ ਸਿਰ ਤੇ ਤਾਂ ਪਤਾ ਨਹੀਂ ਉਹਨਾਂ ਨੇ ਹੱਥ ਪਾ- ਦਿਖਾਇਆ ਜਾਂ ਨਹੀਂ ਦਿਖਾਇਆ, ਉਹ ਬਹੂ ਨੂੰ ਪਤਾ ਮੇਰੀ ਨੂੰ।
ਕਹਿੰਦੇ ਲੇਡੀਜ਼ ਵੀ ਗੱਡੀ 'ਚ ਸੀ ਜਦੋਂ ਜ਼ਬਰਦਸਤੀ, ਅੱਛਾ, ਜਦੋਂ ਜ਼ਬਰਦਸਤੀ ਉਹਨਾਂ ਦੇ ਘਰ ਵਾਲੇ ਨੇ ਲਾਇਆ।
ਲੇਡੀਜ਼ ਗੱਡੀ 'ਚ ਹੀ ਬੈਠੀ ਸੀ ਜੀ। ਉਹਨਾਂ ਨੇ ਜ਼ਬਰਦਸਤੀ ਆ ਕੇ ਮੂੰਹ ਘੋਟਿਆ ਤੇ ਅੰਦਰ ਹੀ ਆ, ਉਹ ਦੂਜੇ ਵੀ ਨਾਲ ਦੇ ਵੀ ਦੂਜੇ ਵੜ ਗਏ ਅੰਦਰ। ਉਹ ਜਦੋਂ ਵੜੇ ਤੇ ਇਹਨਾਂ ਨੇ ਬ- ਉਹ ਗੱਡੀ ਲੈ ਕੇ ਤੁਰਨ ਲੱਗਾ, ਮੁੰਡੇ ਨੇ ਦੇਖਿਆ ਵੀ ਗੱਡੀ ਕੌਣ ਲੈ ਕੇ ਚੱਲਿਆ।
ਤੇ ਲੱਗਦਾ ਜੀ ਤੁਹਾਨੂੰ ਕੁਛ ਹੀ ਦੂਰੀ ਤੇ ਕੋਈ ਕਦਮਾਂ ਤੇ ਪੁਲਿਸ ਚੌਂਕੀ ਵੀ ਨੇੜੇ ਪੈਂਦੀ ਹੈ?
ਪੁਲਿਸ ਚੌਂਕੀ ਦੇ ਬਿਲਕੁਲ ਕਰੀਬ, ਬਿਲਕੁਲ ਕਰੀਬ। ਔਰ ਤੁਸੀਂ ਦੇਖ ਲਓ, ਮੇਰਾ ਖਿਆਲ ਜ਼ਿਆਦਾ ਨਹੀਂ ਜ਼ਿਆਦਾ ਪੰਜਾਹ ਮੀਟਰ ਹੋਣੇ ਆ, ਪੰਜਾਹ ਮੀਟਰ ਦੀ ਦੂਰੀ ਤੇ ਇਹ ਵਾਰਦਾਤ ਹੁੰਦੀ ਪਈ ਆ। ਤੁਸੀਂ ਦੇਖੋ, ਸ- ਪੁਲਿਸ ਵਾਲੇ ਵੀ ਸੁੱਤੇ ਪਏ ਨੇ। ਹਾਂਜੀ, ਇੰਨੀ ਵੱਡੀ ਵਾਰਦਾਤ ਹੋ ਗਈ ਹਾਂਜੀ, ਰੱਬ ਨਾ ਕਰੇ ਬਹੂ ਨੂੰ ਨਾਲ ਲੈ ਜਾਂਦੇ। ਹਾਂਜੀ, ਤੇ ਕੁਝ ਉਹਦੇ ਕੋਲ ਇੰਨਾ ਗਹਿਣਾ ਪਾਇਆ ਸੀਗਾ ਤੇ ਉਹ ਸ- ਗ- ਗੱਡੀ ਤਾਂ ਜਾਣੀ ਜਾਣੀ ਸੀ, ਗਹਿਣਾ ਵੀ ਸੀ, ਕਿਤੇ ਜਾਨ ਨੂੰ ਖਤਰਾ ਹੁੰਦੀ ਨੂੰ ਬਣ ਜਾਣਾ ਸੀ।
ਲੱਗਦਾ ਕਹਿੰਦਾ ਕਹਿੰਦੇ ਗਹਿਣੇ ਵੀ ਕੁਝ ਮਾੜੇ ਮੋਟੇ ਡੇਗ ਕੇ ਸੀ।
ਗ- ਗਹਿਣਾ ਕੰਨ ਦੇ ਉਹ ਡਿੱਗਿਆ ਕੋਈ।
ਫ੍ਰੈਕਚਰ ਵੀ ਹੋਇਆ ਲੱਗਦਾ ਬੇਟੇ ਦੇ।
ਹਾਂਜੀ, ਉਹਦੇ ਹੱਥ ਤੇ ਫ੍ਰੈਕਚਰ ਆਇਆ, ਉਹਨੇ ਬੜੇ ਜ਼ੋਰ ਨਾਲ
ਇਹ ਖਿੱਚਿਆ
ਗੱਡੀ
ਖਿੱਚੀ ਅੰਦਰੋਂ
ਖਿੱਚਿਆ।
ਕਿਹੜੀ ਸੀ ਸਰ?
ਗੱਡੀ। ਆਈ ਟਵੰਟੀ।
ਆਈ ਟਵੰਟੀ।
ਹਾਂਜੀ, ਪੀ ਬੀ ਬਾਈ ਐਚ ਬਾਹਠ ਜ਼ੀਰੋ ਨੌ।
ਨੰਬਰ ਪਤਾ ਗੱਡੀ ਦਾ ਸਰ? ਬਾਹਠ ਜ਼ੀਰੋ ਨੌ।
ਹਾਂਜੀ,
ਤੇ ਕੋਈ ਪੁਲਿਸ ਆਈ ਹੈ ਮੌਕੇ ਤੇ, ਜਾਂਚ ਕਰ ਰਹੀ ਹੈ ਜੀ?
ਦੇਖੋ ਜੀ, ਜਾਂਚ ਤਾਂ ਪੁਲਿਸ ਵਾਲੇ ਤਾਂ ਸਾਰੇ ਜਾਂਚ 'ਚ ਜੁ- ਜੁਟ ਗਏ ਆ। ਹਾਂਜੀ, ਬਾਕੀ ਗਾਂਹ ਦਾ ਹੁਣ ਪਤਾ ਲੱਗੂਗਾ ਵੀ ਇਹ ਕੀ ਕਾਰਵਾਈ ਕਿੱਥੇ ਅ, ਖਤਮ ਹੁੰਦੀ ਹੈ ਤੇ ਕਦੋਂ ਫੜੇ ਜਾਂਦੇ ਆ, ਨਹੀਂ ਫੜੇ ਜਾਂਦੇ ਤੇ ਇੱਥੋਂ ਦੇ ਆ ਤਾਂ ਪੁਲਿਸ ਨੇ ਤਾਂ ਕਾਰਵਾਈ ਆਪਣੀ ਆਰੰਭਤੀ ਹੈ। ਹਾਂਜੀ, ਹੁਣ ਜਿਹੜੀ ਅਗਲੀ ਕਾਰਵਾਈ ਆ ਉਹ ਪੁਲਿਸ ਤੇ ਡਿਪੈਂਡਡ ਆ।
ਲੱਗਦਾ ਵੀ ਚੋਰਾਂ ਦਾ ਹੌਸਲਾ ਲਗਾਤਾਰ ਵਧਿਆ ਹੋਇਆ ਕ੍ਰਾਈਮ ਕਰਨ ਤੋਂ ਤੇ।
ਅਹ ਦੇਖੋ ਜੀ, ਕ੍ਰਾਈਮ ਤਾਂ ਤੁਸੀਂ ਰੋਜ਼ ਦਾ ਦੇਖੋ, ਰੋਜ਼ ਨਸ਼ੇ ਪੱਤੇ ਇੰਨੇ ਵੱਧ ਗਏ ਨੇ, ਪ- ਅ- ਜਿਹੜਾ ਨੌਜਵਾਨ ਆ ਭੁੱਖਾ ਮਰਦਾ, ਉਹਨਾਂ ਨੇ ਵਾਰਦਾਤਾਂ ਜੇ ਆਰੰਭੀਆਂ ਹੋਈਆਂ। ਹਾਂਜੀ, ਹੋਰ
ਪੁਲਿਸ ਕੁਛ ਹੀ ਦੂਰੀ ਤੇ ਹੋਇਆ ਜੇ ਲੁੱਟ ਦੀ
ਤੇ ਕੁਝ ਦੂਰੀ ਆ ਤਾਂ ਹੀ ਦੇਖੋ, ਪੱਚੀ ਤੀਹ ਮੀਟਰ ਲਾ ਲਓ ਤੁਸੀਂ, ਪੰਜਾਹ ਮੀਟਰ ਲਾ ਲਓ। ਹਾਂਜੀ, ਪੁਲਿਸ ਚੌਂਕੀ।
ਪੁਲਿਸ ਚੌਕੀ?
ਹਾਂਜੀ, ਐਡੀ ਵੱਡੀ ਵਾਰਦਾਤ ਹੋ ਗਈ ਆ ਜਿੰਦਾ ਅਮ, ਤੁਸੀਂ ਦੇਖੋ। ਹਾਂਜੀ, ਹਨੇਰਗਰਦੀ ਆ ਗਈ, ਹਨੇਰਗਰਦੀ। ਹਾਂਜੀ, ਔਰ ਦੇਖੋ ਜਵਾਹਰ ਨਗਰ ਇ- ਇਲਾਕਾ ਜਿਹੜਾ ਉਹ ਇੰਨਾ ਭਰਿਆ ਇਲਾਕਾ ਇੱਥੇ, ਉਹ ਭਰੇ ਬਾਜ਼ਾਰ 'ਚ ਦੇਖੋ ਆਹ- ਆਹ ਰੇਹੜੀਆਂ ਫੜੀਆਂ, ਸਾਰੇ ਖਾਣ ਪੀਣ ਵਾਲੇ ਨੇੜੇ ਖੜੇ ਆ, ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਹਾਂਜੀ, ਜੇ ਕਿਤੇ ਪਤਾ ਲੱਗ ਜਾਂਦਾ, ਹੋ ਸਕਦਾ ਕੋਈ ਹਿੰਮਤ ਕਰਕੇ, ਜਿਵੇਂ ਮੁੰਡੇ ਨੇ ਉਹਨਾਂ ਨੂੰ ਕੁੜੀ ਨੂੰ ਕੱਢਿਆ ਫੜ ਕੇ ਬਾਹਰ ਜ਼ੋਰ ਨਾਲ, ਉਹਨੇ ਪ- ਦੇਖਿਆ ਵੀ ਇਹ ਤਾਂ ਗੱਡੀ ਲੈ ਕੇ ਕੋਈ ਚੱਲਿਆ, ਚਾਬੀ ਉਹ ਨੋ ਰਾਣੀ ਕੋਲ ਫੜੀ ਸੀਗੀ।
ਚਾਬੀ ਗੱਡੀ ਦੇ ਵਿੱਚ ਲਾਈ ਹੋਈ ਸੀ?
ਅਹ ਪ- ਨਹੀਂ, ਨੋ ਰਾਣੀ ਕੋਲ ਫੜੀ ਸੀ, ਉਹਦੇ ਕੋਲ ਲਾ ਕੇ ਉਹਨਾਂ ਨੇ ਚਾਬੀ ਲਾਈ ਆ।
ਠੀਕ ਹੈ।
ਔਰ ਜਦੋਂ ਮੁੰਡੇ ਉਹਨੂੰ ਖਿੱਚਣ, ਕੁਝ ਸੈਕਿੰਡ 'ਚ ਹੀ ਹੋ ਗਿਆ ਕੰਮ, ਕੁਝ ਸੈਕਿੰਡ 'ਚ ਹੀ ਹੋਇਆ।
ਲੱਗ ਰਿਹਾ ਵੀ ਕੁਛ ਕੁਛ ਸੈਕਿੰਡ 'ਚ ਹੀ ਹੋਇਆ ਇਹ। ਠੀਕ ਹੈ।
ਇਹ ਜਸਟ ਸਾਨੂੰ ਥੋੜੀ ਦੇਰ ਪਹਿਲਾਂ ਹੀ ਹੁਣੇ ਸਾਨੂੰ ਇਨਫੋਰਮੇਸ਼ਨ ਆਈ ਹੈ ਅ, ਕਿ ਇੱਕ ਗੱਡੀ ਕੋਈ ਸਨੈਚ ਹੋਈ ਹੈ ਇੱਥੋਂ, ਤਾਂ ਉਹਦੇ ਸੰਬੰਧੀ ਮੈਂ A C P civil line, S H O division ਪੰਜ ਨੇ ਅਸੀਂ ਜਿੱਦਾਂ ਹੀ ਸੀ ਉਦਾਂ ਹੀ ਰਸ਼ ਇਨ ਕੀਤੇ ਹੈ ਇੱਥੇ ਵੀ ਟੂ ਇਨਵੈਸਟੀਗੇਟ। ਤੇ ਹਲੇ ਅਸੀਂ ਜਸਟ ਮੌਕਾ ਦੇਖਿਆ, ਅਸੀਂ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ, ਹੁਣ ਗੱਡੀ ਦੇ ਅੱਗੇ ਫਰਦਰ ਟਰੇਸ ਕਰਾਂਗੇ, will keep you posted.
ਤੇ ਕਹਿੰਦੇ ਹਜੇ ਤਾਂ ਰਾਤ ਦਾ ਹਨੇਰਾ ਵੀ ਨਹੀਂ ਹੋਇਆ ਤੇ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਲੁਧਿਆਣੇ ਸ਼ਹਿਰ ਨੂੰ, ਜਿਹਨੂੰ ਸਮਾਰਟ ਸਿਟੀ ਲੁਧਿਆਣਾ ਕਹਿੰਦੇ ਆ, ਤੇ ਉੱਥੇ ਇਹ ਹਾਦਸੇ ਵਾਪਰਨ ਲੱਗ ਜਾਣਗੇ।
ਨਹੀਂ, ਕੋਈ ਨਹੀਂ ਜੀ, ਹੌਸਲੇ ਨਹੀਂ ਨਹੀਂ ਇਦਾਂ ਦਾ ਕੋਈ ਨਹੀਂ। ਆਪਾਂ ਸਿਟੀ ਨੂੰ ਸੇਫ ਰੱਖਣਾ, we are doing our best ਤੇ ਕ੍ਰਾਈਮ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਟਰੇਸ
ਤੇ ਅੱਛਾ, ਇੱਕ
ਆ ਬਾਂਸਲ ਸਾਹਿਬ, ਪਤਾ ਲੱਗੇ
ਕਰਾਂਗੇ।
ਮਿੰਟ ਸਰ, ਲੈ
ਕਿੰਨੇ ਪਰਸਨ ਸੀ ਜੀ ਜਾਂ ਕੋਈ ਫੀਮੇਲਸ ਵਗੈਰਾ ਨਾਲ ਸੀ ਕੋਈ?
ਹਲੇ ਅ, ਤਿੰਨ ਪਰਸਨਸ ਦਾ ਉਹ ਕਹਿ ਰਹੇ ਨੇ ਜਿਨ੍ਹਾਂ ਨਾਲ ਹੋਈ ਹੈ ਅਪਰੋਕਸੀਮੇਟਲੀ। ਉਹ ਹਲੇ ਹਲੇ ਅਸੀਂ ਉੱਤੇ ਤਫਤੀਸ਼ ਦਾ ਪਾਰਟ ਹੈ, ਹਲੇ ਅਸੀਂ ਉਧਰ ਨੂੰ ਜਾਣਾ ਹੈ, ਹਲੇ ਪਤਾ ਨਹੀਂ ਲੱਗਿਆ ਸਾਨੂੰ।
ਕੀ ਕਾਰਵਾਈ ਕੀਤੀ ਜਾਏਗੀ ਸਰ ਇਹਨਾਂ ਦੇ ਉੱਤੇ?
ਕਾਰਵਾਈ ਜੋ ਬਣਦੀ ਕਾਰਵਾਈ ਐਸ ਪਰ ਲਾਅ ਕੀਤੀ ਜਾਏਗੀ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਉਹਨਾਂ ਕੋਲ ਹਥਿਆਰ ਵੀ ਦੱਸਿਆ ਜਾ ਰਿਹਾ, ਕਹਿੰਦੇ ਰਿਵੋਲਵਰ ਦੀ ਪਰਵਾਹ।
ਉਹ ਸਾਰੀ ਗੱਲ ਵੈਰੀਫਾਈ ਕਰਾਂਗੇ ਅਸੀਂ, ਜਸਟ ਹਲੇ ਮੌਕਾ ਦੇਖਿਆ। It's too early to say, investigation on ਹੈ, we'll find everything, will thank you.
ਅੱਛਾ ਸਰ, ਇਹ ਰੋਡ ਦੱਸ ਦੋਗੇ ਕਿਹੜੀ ਰੋਡ ਤੇ ਹੋਈ ਹੈ ਇਹ ਵਾਰਦਾਤ? ਗੱਡੀ ਕਿ- ਅ, ਗੱਡੀ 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 ਕਿਹੜੀ ਸੀ ਸਰ?
ਇਹ ਮਿੱਡਾ ਚੌਂਕ ਹੈ, ਇਹ ਲੋ- ਮਿੱਡਾ ਚੌਂਕ ਹੈ। ਹਾਂਜੀ, ਗੱਡੀ ਗੱਡੀ ਆਈ ਟਵੰਟੀ ਕਹਿ ਰਹੇ ਨੇ।
ਗੱਡੀ ਸਰ, ਕੋਈ ਫੀਮੇਲਸ ਵਗੈਰਾ ਵੀ ਕੋਈ ਨਾਲ ਸੀ ਕੋਈ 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 ਫੀਮੇਲ?
ਹਾਂਜੀ, ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਐਸ ਪਾਰਟ ਆਫ ਇਨਵੈਸਟੀਗੇਸ਼ਨ ਹੈ। Please let us continue.
Okay, thank you sir.
Thank you ਜੀ, thank.